ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੁੱਭੜਾਂ ਦੀ ਤੇ ਹਰੀਆਂ ਮਿਰਚਾਂ ਦੀ ਚਟਨੀ ਬਣਾਵਾਂਗੇ, ਬਹੁਤ ਵਧੀਆ। ਆ ਚੁੱਭੜ ਬਹੁਤ ਵਧੀਆ ਕਿਰੇ ਕਿਰੇ ਹੈ, ਇਹ ਕੌੜੇ ਨਹੀਂਗੇ। ਜਿਹੜਾ ਕੌੜਾ ਹੁੰਦਾ ਚੁੱਭੜ, ਉਹਦਾ ਪਤਾ ਲੱਗ ਜਾਂਦਾ, ਉਹ ਚੁੱਭੜ ਹਰੇ ਹੁੰਦੇ ਐ ਤੇ ਆ ਪੀਲੇ ਪੀਲੇ ਚੁੱਭੜ ਇਹ ਕੌੜੇ ਨਹੀਂਗੇ। ਤੇ ਆਪਾਂ ਪਹਿਲਾਂ ਲਸਣ ਚ ਪਾਣੀ ਪਾ ਕੇ ਰੱਖਿਆ ਥੋੜਾ ਜਿਹਾ, ਇਹ ਲਸਣ ਆਪਾਂ ਛਿੱਲਾਂਗੇ। ਲਓ, ਲਸਣ ਆਪਾਂ ਛਿੱਲ ਲਈ ਤੇ ਹੁਣ ਆਪਾਂ ਲਾਲ ਮਿਰਚਾਂ ਕੁੱਟਾਂਗੇ ਨੂਣ ਪਾ ਕੇ। ਜੇ ਬਿਨਾਂ ਨੂਣ ਤੋਂ ਕੁੱਟ ਗਏ ਤਾਂ ਕੁੱਟੀਆਂ ਨਹੀਂ ਜਾਂਦੀਆਂ, ਆਪਾਂ ਨੂਣ ਪਾਵਾਂਗੇ। ਥੋੜਾ ਜਿਹਾ ਆਪਾਂ ਪਾਣੀ ਦਾ ਛਿੱਟਾ ਮਾਰਾਂਗੇ। ਮਿਰਚਾਂ ਆਪਾਂ ਰਗੜ ਲਈਆਂ ਤੇ ਹੁਣ ਆਪਾਂ ਲਸਣ ਪਾ ਕੇ ਰਗੜਾਂਗੇ। ਇਹ ਵੀ ਆਪਾਂ ਚੰਗੀ ਤਰ੍ਹਾਂ ਰਗੜ ਲਾਂਗੇ। ਲਓ, ਆਪਾਂ ਲਸਣ ਵੀ ਰਗੜ ਲਈ ਤੇ ਹੁਣ ਆਪਾਂ ਮਿਰਚਾਂ ਚੀਰ ਕੇ ਪਾਵਾਂਗੇ ਵਿੱਚ ਹਰੀਆਂ।
ਪਾਣੀ 'ਚ ਪਾ ਕੇ ਰੱਖਤੀਆਂ ਸੀ ਆਪਾਂ ਧੋਣ ਵਾਸਤੇ। ਲਓ, ਆਪਾਂ ਮਿਰਚਾਂ ਵੀ ਚੀਰ ਲਈਆਂ ਤੇ ਹੁਣ ਇਹਨਾਂ ਨੂੰ ਆਪਾਂ ਸਵਾਰ ਕੇ ਕੁੱਟ ਲਾਂਗੇ ਮਿਰਚਾਂ ਨੂੰ ਵੀ। ਲਓ, ਆਪਾਂ ਮਿਰਚਾਂ ਵੀ ਰਗੜ ਲਈਆਂ ਤੇ ਹੁਣ ਆਪਾਂ ਚੁੱਬੜ ਛਿੱਲਾਂਗੇ। ਸਾਡੇ ਬੰਨੀ ਤਾਂ ਇੱਧਰ ਚੁੱਬੜ ਕਹਿੰਦੇ ਆ, ਤੁਹਾਡੇ ਬੰਨੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕੀ ਕਹਿੰਦੇ ਆ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਬੰਨੀ ਕੀ ਕਹਿੰਦੇ ਆ। ਸਾਡੇ ਬੰਨੀ ਤਾਂ ਚੁੱਬੜ ਕਹਿੰਦੇ ਆ। ਨਾਲੇ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ ਪਤਾ ਲੱਗ ਜੇ। ਆਪਣਾ ਚੁੱਲ੍ਹਾ ਚੌਂਤਰਾ ਵੀ ਬਣੀ ਜਾਂਦਾ ਹੈ ਤੇ ਹੁਣ 2-4 ਕੁ ਦਿਨ ਹੋਰ ਲੱਗਣਗੇ, ਫਿਰ ਹੁਣ ਜਦੋਂ ਚੁੱਲ੍ਹਾ ਚੌਂਤਰਾ ਬਣ ਗਿਆ ਫਿਰ ਤੁਹਾਨੂੰ ਦਿਖਾਵਾਂਗੇ। ਫਿਰ ਤੁਸੀਂ ਦੱਸਿਓ ਵੀ ਕਿਹੋ ਜਿਹਾ ਬਣਿਆ ਗਾ, ਕਿੰਨਾ ਕੁ ਵਧੀਆ ਬਣਿਆ ਗਾ। ਹੁਣ ਆਪਾਂ ਚੀਰ ਕੇ ਨਾਲ ਦੀ ਨਾਲ ਇਹਦੇ ਵਿੱਚ ਪਾਈ ਜਾਵਾਂਗੇ। ਲਓ, ਚੁੱਬੜ ਵੀ ਆਪਾਂ ਸਾਰੇ ਚੀਰ ਕੇ ਪਾ ਲਏ ਤੇ ਹੁਣ ਕੁੱਟਾਂਗੇ ਆਪਾਂ ਚੁੱਬੜ।
ਲਓ, ਚਟਨੀ ਆਪਣੀ ਬਣ ਗਈ ਹੈ ਤੇ ਹੁਣ ਆਪਾਂ ਇਹਨੂੰ ਕੌਲੀ 'ਚ ਕੱਢ ਲਾਂਗੇ। ਹੁਣ ਆਪਾਂ ਕੌਲੀ 'ਚ ਕੱਢ ਲਾਂਗੇ। ਥੋੜੀ ਜਿਹੀ ਢਿੱਲੀ ਬਣਦੀ ਇਹਨਾਂ ਦੀ ਚੁੱਬੜਾਂ ਦੀ ਚਟਨੀ, ਕਿਉਂ ਚੁੱਬੜ ਥੋੜੇ ਜਿਹੇ ਢਿੱਲੇ ਹੁੰਦੇ ਆ ਨਾ, ਤਾਂ ਕਰਕੇ ਢਿੱਲੀ ਹੋ ਜਾਂਦੀ ਹੈ। ਬਣਦੀ ਬਹੁਤ ਵਧੀਆ ਹੈ, ਬਹੁਤ ਸਵਾਦ ਬਣਦੀ ਹੈ। ਇਹਨੂੰ ਆਪਾਂ ਭਲਾ ਹੁਣ ਕਿੰਨੇ ਦਿਨ ਖਾਈ ਜਾਗੇ, ਫਰਿੱਜ 'ਚ ਰੱਖ ਦਿਆਂਗੇ ਤੇ ਖਰਾਬ ਨਹੀਂ ਹੁੰਦੀ। ਦੇਖੋ ਕਿੱਡੀ ਵਧੀਆ ਬਣੀ ਚਟਨੀ ਆਪਣੀ ਚੁੱਬੜਾਂ ਦੀ, ਹਰੀਆਂ ਮਿਰਚਾਂ ਦੀ, ਲਸਣ ਪਾ ਕੇ, ਲਾਲ ਮਿਰਚਾਂ ਪਾ ਕੇ ਬਹੁਤ ਵਧੀਆ ਚਟਨੀ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।